50 Crore ਦਾ ਕੁੱਤਾ ਵੀ ਹੋ ਸਕਦਾ ਹੈ, ਸ਼ਾਇਦ ਇਹ ਕਦੇ ਆਪਾਂ ਸੋਚਿਆ ਵੀ ਨਹੀਂ ਹੋਣਾ। ਬੈਂਗਲੌਰ ਦੇ ਇੱਕ ਪ੍ਰਸਿੱਧ dog lover ਐਸ ਸਤੀਸ਼ ਨੇ ਦੁਨੀਆ ਦੇ ਸਭ ਤੋਂ ਮਹਿੰਗੇ ਕੁੱਤੇ ਵੁਲਫ ਡੌਗ ਨੂੰ 50 ਕਰੋੜ ਰੁਪਏ ਦੇ ਕੇ ਖਰੀਦ ਲਿਆ ਹੈ। ਉਹ ਸੋਸ਼ਲ ਮੀਡੀਆ ਤੇ ਬਹੁਤ ਚਮਕ ਰਹੀ ਹੈ ਤੇ ਲੋਕ ਹੈਰਾਨ ਹੈ ਕਿ ਆਖਰ ਇਹ ਕੁੱਤਾ ਇੰਨਾ ਮਹਿੰਗਾ ਕਿਉਂ ਹੈ। ਆਓ ਜਾਣਦੇ ਹਾਂ ਕਿ ਇਹ ਵੁਲਫ ਡੌਗ ਐਕਚੁਅਲੀ ਹੈ ਕੀ, ਇਸ ਦੀ ਖਾਸੀਅਤ ਕੀ ਹੈ, ਇਸ ਦੀ ਇੰਨੀ ਕੀਮਤ ਜਾਇਜ਼ ਹੈ। ਦੋਸਤੋ, ਇਹ ਵੁਲਫ ਡੌਗ ਆਮ ਕੁੱਤਿਆਂ ਤੋਂ ਬਹੁਤ ਵੱਖਰਾ ਹੈ। ਇਹ ਇੱਕ ਅਜਿਹੀ ਬਰੀਡ ਹੈ ਜੋ ਨਾਰਥ ਅਮਰੀਕਾ ਦੇ ਵੁਲਫ ਤੇ ਕਾਕੇਸ਼ੀਅਨ ਸ਼ੈਫਰਡ ਦੇ ਤੋਂ ਬਣੀ ਹੈ, ਜਿਹਨੂੰ ਆਪਾਂ ਹਾਈਬ੍ਰਿਡ ਵੀ ਕਹਿ ਦਿੰਦੇ ਹਾਂ। ਇਸ ਕਰਕੇ ਇਹ ਕੁੱਤਾ ਦੇਖਣ ਨੂੰ ਵੁਲਫ ਵਰਗਾ ਲੱਗਦਾ ਹੈ, ਪਰ ਹੈ ਇਹ ਘਰੇਲੂ ਪਾਲਤੂ ਜਾਨਵਰ ਹੀ। ਓਕਮੀ ਨਾਮ ਦਾ ਇਹ ਕੁੱਤਾ ਸਿਰਫ 8 ਮਹੀਨੇ ਦਾ ਹੈ, ਜਿਸ ਦੀ ਲੰਬਾਈ 30 ਇੰਚ ਤੇ ਭਾਰ 75 ਕਿਲੋ ਤੋਂ ਵੀ ਵੱਧ ਹੈ। ਸਤੀਸ਼ ਦੇ ਮੁਤਾਬਿਕ ਇਹ ਦੁਨੀਆ ਦਾ ਪਹਿਲਾ ਅਜਿਹਾ ਵੁਲਫ ਡੌਗ ਹੈ ਜੋ ਇਸ ਤਰ੍ਹਾਂ ਦੀ ਯੂਨੀਕ ਬਰੀਡ ਵਿੱਚੋਂ ਆਉਂਦਾ ਹੈ। ਹੁਣ ਗੱਲ ਕਰੀਏ 50 ਕਰੋੜ ਦੀ ਕੀਮਤ ਦੀ। ਐਸ ਸਤੀਸ਼ ਨੇ ਇਹ ਵੁਲਫ ਡੌਗ ਅਮਰੀਕਾ ਵਿੱਚੋਂ ਖਰੀਦਿਆ, ਜਿਸ ਨੂੰ ਇੱਕ ਇੰਡੀਅਨ ਬ੍ਰੋਕਰ ਰਾਹੀਂ ਫੈਬਰੂਅਰੀ ਦੇ ਵਿੱਚ ਮੰਗਵਾਇਆ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਪਹਿਲੀ ਵਾਰ ਹੈ ਕਿ ਕਿਸੇ ਨੇ ਵਿਸ਼ਵ ਪੱਧਰ ਤੇ ਇਹਨਾਂ ਕੁੱਤਿਆਂ ਚੋਂ ਇੱਕ ਨੂੰ ਖਰੀਦਿਆ ਹੈ। ਤੱਕ ਨੇ ਇਹ ਵੀ ਕਿਹਾ ਕਿ ਜਦੋਂ ਉਹ ਕੁੱਤੇ ਨਾਲ ਸ਼ੋਅ ਤੇ ਜਾਂਦੇ ਆ ਤਾਂ ਲੋਕਾਂ ਦੀ ਭਾਰੀ ਭੀੜ ਇਕੱਠੀ ਹੋ ਜਾਂਦੀ ਹੈ। ਦੱਸਦੇ ਹਨ ਕਿ ਵੁਲਫ ਡੌਗ ਨੂੰ ਦੇਖਣ ਲਈ 30 ਮਿੰਟ ਦੀ ਅਪੀਅਰੈਂਸ ਲਈ ਉਹ ਤਕਰੀਬਨ 2.5 ਲੱਖ ਤੇ 5 ਘੰਟਿਆਂ ਲਈ 10 ਲੱਖ ਤੱਕ ਚਾਰਜ ਕਰਦਾ ਹੈ। ਇਹ ਸਾਫ਼ ਦੱਸਦਾ ਹੈ ਕਿ ਇਹ ਕੁੱਤਾ ਨਾ ਸਿਰਫ ਦੁਨੀਆ 'ਚ ਸਭ ਤੋਂ ਮਹਿੰਗਾ ਹੈ, ਬਲਕਿ ਇੱਕ ਸਟਾਰ ਵੀ ਬਣ ਗਿਆ ਹੈ। ਸਤੀਸ਼ ਨੇ ਇਹ ਵੀ ਦੱਸਿਆ ਕਿ ਉਸਦੇ ਸਾਰੇ ਕੁੱਤੇ ਕੈਡਬਮ ਕੈਨਲ ਦੇ ਵਿੱਚ ਰਹਿੰਦੇ ਹਨ। ਇਹ ਇੱਕ 7 ਏਕੜ ਦਾ ਵਿਸ਼ਾਲ ਫਾਰਮ ਹੈ, ਜਿੱਥੇ ਹਰ ਕੁੱਤੇ ਲਈ 20 ਬਾਈ 20 ਤੱਕ ਵੱਖਰਾ ਘਰ ਹੈ। ਇਹ ਇਲਾਕਾ 10 ਫੁੱਟ ਉੱਚੀ ਕੰਧ ਨਾਲ ਘੇਰਿਆ ਹੋਇਆ ਹੈ ਤੇ 24/7 CCTV ਨਿਗਰਾਨੀ ਵਿੱਚ ਰੱਖਿਆ ਜਾਂਦਾ ਹੈ। ਕੁੱਤਿਆਂ ਦੀ ਸਿਹਤ ਦਾ ਖਿਆਲ ਰੱਖਣ ਲਈ 6 ਵਰਕਰ ਰੋਜ਼ਾਨਾ ਉਹਨਾਂ ਦੀ ਸੰਭਾਲ ਕਰਦੇ ਹਨ। ਇਹਨਾਂ ਕੁੱਤਿਆਂ ਦੀ ਡਾਈਟ ਨੂੰ ਵੀ ਖਾਸ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਹੈ। ਕਮਰਸ਼ੀਅਲ ਡੌਗ ਫੂਡ ਨੂੰ ਨਹੀਂ ਦਿੱਤਾ ਜਾਂਦਾ, ਕਿਉਂਕਿ ਸਤੀਸ਼ ਨੂੰ ਲੱਗਦਾ ਹੈ ਕਿ ਇਸ ਵਿਚਲੇ ਸਟੀਰੋਇਡ ਕਰਕੇ ਉਹਨਾਂ ਦੀ ਉਮਰ ਘਟ ਜਾਂਦੀ ਹੈ। ਪਰ ਇਹ ਕੁੱਤਾ ਓਕਮੀ ਹਰ ਦਿਨ 3 ਕਿਲੋ ਕੱਚਾ ਚਿਕਨ ਖਾਂਦਾ ਹੈ। ਤੋ ਇਹ ਹੈ ਦੁਨੀਆ ਦਾ ਸਭ ਤੋਂ ਮਹਿੰਗਾ ਵੁਲਫ ਡੌਗ ਓਕਮੀ। ਇਹ ਕੁੱਤਾ ਨਾ ਸਿਰਫ 50 ਕਰੋੜ ਦੀ ਕੀਮਤ ਰੱਖਦਾ ਹੈ, ਬਲਕਿ ਇਹ ਲੋਕਾਂ ਵਿੱਚ ਖਿੱਚ ਦਾ ਕੇਂਦਰ ਵੀ ਬਣਿਆ ਹੈ। ਐਸ ਸਤੀਸ਼ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਜਾਨਵਰਾਂ ਪ੍ਰਤੀ ਪਿਆਰ ਤੁਹਾਨੂੰ ਵਧੀਆ ਰਿਟਰਨ ਦੇ ਸਕਦਾ ਹੈ। ਹੁਣ ਦੇਖਣਾ ਇਹ ਹੈ ਕਿ ਇਸ ਤੋਂ ਮਹਿੰਗਾ ਵੀ ਕੋਈ ਕੁੱਤਾ ਵਿਕਦਾ ਹੈ ਜਾਂ ਨਹੀਂ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਔਰ ਦਿਲਚਸਪ ਤੇ ਹੈਰਾਨ ਕਰ ਦੇਣ ਵਾਲੀਆਂ ਖਬਰਾਂ ਦੇਖਣ ਲਈ ਜੁੜੇ ਰਹੋ ਸਾਡੇ ਨਾਲ Punjabi Business ਚੈਨਲ ਤੇ। ਤੁਹਾਡਾ ਧੰਨਵਾਦ।